ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਪਿੰਡ ਬਾਬਿਆਂ ਨੇ ਬਿੱਲੋ ਸ਼ਰਦਾਈ ਰਗੜੀ, ਰੈੱਡ ਬੁੱਲ ਛੱਡ ਪੀਲਾ ਹੌਲਾ ਤਗੜੀ। ਹੌਲਾ ਹੌਲਾ ਹੁੰਦੇ ਹਨੀ ਜਦੋਂ ਖੋਲਦਾ ਸਨੈਪ, ਨਾਮ ਕਰਕੇ ਸਰਚ ਮੈਨੂੰ ਕਰਦੀਆਂ ਐਡ। ਐਡ ਕਰਦਾ ਨੀ ਯੂਜ਼ ਜਦੋਂ ਗੀਤ ਕੱਢਦਾ, ਜਦੋਂ ਗੀਤ ਕੱਢਣਾ ਤੇ ਰੱਬ ਪਾਣੀ ਛੱਡਦਾ, ਰੱਬ ਪਾਣੀ ਛੱਡਦਾ ਤੇ ਪਾਣਾ ਲਾ ਕੇ ਮੀਠਾ।
ਯਾਰ
ਬਿਨਾ ਚੰਡੀਗੜ੍ਹੋਂ ਪਿੰਡ ਦੇ ਹੀ ਰਾਹ ਠੀਕ ਆ, ਬਿਨਾ ਫੇਮ ਦੇ ਮੈਂ ਥੋੜਾ ਕੁ ਪਰਾਂ ਠੀਕ ਆ। ਚੀਮਾ ਬਾਈ ਵਗ ਤੂੰ, ਚੀਮਾ ਬਾਈ ਵਗ ਤੂੰ ਪਰਾਂ ਠੀਕ ਆ, ਚੀਮਾ ਬਾਈ ਵਗ ਤੂੰ ਪਰਾਂ ਠੀਕ ਆ, ਚੀਮਾ ਬਾਈ ਵਗ ਤੂੰ ਪਰਾਂ ਠੀਕ ਆ, ਚੀਮਾ ਬਾਈ ਵਗ ਤੂੰ ਪਰਾਂ ਠੀਕ ਆ।
ਕਬੱਡੀ ਦੇ ਰੁਸਤਮ ਖਿਡਾਰੀ ਜਲਾਲਪੁਰੀਏ ਪਾਲਾ ਦੇ ਫਾਦਰ ਸਾਹਿਬ ਸਾਡੀ ਗਰਾਊਂਡ 'ਚ ਅੱਜ ਪਹੁੰਚੇ ਆ।
ਬੈਠਿਆਂ ਬਟਾਲੇ ਬਾਲੀਵੁੱਡੋਂ ਹੋਣ ਇੱਥੇ ਐਵੇਂ ਹੀ ਜਵਾਕ ਪਿੱਛੇ ਸੋਨਮ ਨੇ ਲਾਏ।
ਬਹੁਤ ਬਹੁਤ ਧੰਨਵਾਦ ਜੀ।
ਮੇਰੇ ਨਾਲ ਕੁੜੀਏ ਨੀ ਮਹਿੰਗਾ ਪੈਣਾ ਹੱਸਣਾ ਤੇ ਮੀਡੀਆ ਨੇ ਪੰਜ ਨੂੰ ਪੰਜਾਹ ਦੱਸਣਾ।
ਸੁਦੀਪ ਸਿੰਘ ਜੀ, ਇਹਨਾਂ ਦੇ ਮਾਮਾ ਜੀ ਆ ਜੀ ਇਹ।
ਮੇਰੇ ਨਾਲ ਫੋਟੋ ਦਾ ਕਰਾਪ ਕਰਦੀ ਬਾਰਡਰ ਤੇ ਪੈਣਾ ਆ ਜਵਾਬ ਦੱਸਣਾ।
ਤੇ ਬਹੁਤ ਵਧੀਆ ਲੱਗਾ ਸਾਨੂੰ ਸਾਡੀ ਗਰਾਊਂਡ ਦੇ ਵਿੱਚ ਵੀ ਐਡੇ ਰੁਸਤਮ ਖਿਡਾਰੀ ਦੇ ਪਿਤਾ ਜੀ ਪਹੁੰਚੇ।